ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ। ਪ੍ਰਗਟ ਜੀ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਕਿਹੜੇ ਚੈਨਲ ਤੋਂ ਜੀ?
ROJANA SHRI ANANDPUR SAHIB ਤੋਂ ਜੀ, ਰੋਜ਼ਾਨਾ ਚੈਨਲ ਤੋਂ।
ਜਿਸ ਤਰ੍ਹਾਂ 3 ਸਾਲ ਤੋਂ ਨਹੀਂ ਸੁਣੀ ਜਾ ਰਹੀ, ਉਸੇ ਤਰ੍ਹਾਂ ਹੀ ਇਗਨੋਰ ਕਰ ਦਿੱਤਾ ਜਾਂਦਾ ਹੈ। ਲੁਧਿਆਣਾ ਤੋਂ ਪ੍ਰਿੰਸ।
ਲੁਧਿਆਣੇ ਤੋਂ ਹੀ ਤੁਸੀਂ? ਖੰਨੇ ਤੋਂ। ਮੇਰਾ ਨਾਮ ਸਤ।
ਮੁਰਦਾਬਾਦ, ਮੁਰਦਾਬਾਦ। ਵੋਟਾਂ ਝਾੜੂ ਨੂੰ ਨਾ ਪਾਓ, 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 ਬਾਗੋ ਝਾੜੂ ਨੂੰ ਨਾ ਪਾਓ, ਵੋਟਾਂ ਝਾੜੂ ਨੂੰ ਨਾ ਪਾਓ, ਵੋਟਾਂ ਝਾੜੂ ਨੂੰ ਨਾ ਪਾਓ,
ਮੰਡੀ ਵਾਲਿਆਂ ਨੂੰ ਸਮਝਾਓ,
ਵੋਟਾਂ ਝਾੜੂ ਨੂੰ ਨਾ ਪਾਓ,
ਮੰਮੀ ਡੈਡੀ ਨੂੰ ਸਮਝਾਵੇ,
ਵੋਟਾਂ ਝਾੜੂ ਨੂੰ ਨਾ ਪਾਓ,
ਭੈਣ ਭਰਾਵਾਂ ਨੂੰ ਸਮਝਾਵੇ,
ਝਾੜੂ ਨੂੰ ਨਾ ਪਾਓ,
ਚਾਚਾ ਚਾਚੀ ਨੂੰ ਸਮਝਾਵੇ,
ਵੋਟਾਂ ਝਾੜੂ ਨੂੰ ਨਾ ਪਾਓ,
ਤਾਇਆ ਤਾਈ ਨੂੰ ਸਮਝਾਵੇ,
ਵੋਟਾਂ ਝਾੜੂ ਨੂੰ ਨਾ ਪਾਓ।
ਆਂਢੀ ਗੁਆਂਢੀ ਨੂੰ ਸਮਝਾਵੇ। ਪੰਜਾਬ ਸਰਕਾਰ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਸਰਕਾਰੀ ਮੰਤਰੀ ਹਾਏ ਹਾਏ, ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮੰਮੀ ਡੈਡੀ ਨੂੰ ਸਮਝਾਓ, ਮੰਮੀ ਡੈਡੀ ਨੂੰ ਸਮਝਾਓ,
ਨਹੀਂ ਚਲੇਗੀ, ਨਹੀਂ ਚਲੇਗੀ,
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਸਾਡਾ ਏਕਾ ਜਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ,
ਸਾਡਾ ਏਕਾ ਜਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ,
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਪਿੱਛੇ ਲਾ ਲਿਓ ਗੋਇਲ ਸਾਹਿਬ, ਪਿੱਛੇ ਲਾ ਲਿਓ ਸਾਹਿਬ। ਪੰਜਾਬ ਸਰਕਾਰ ਮੁਰਦਾਬਾਦ। ਚਲੋ ਚਲੋ, ਅੱਗੇ ਨੂੰ ਚਲੋ, ਬਹੁਤ ਆ ਲੰਬਾ ਕਾਫਲਾ ਵੀਰ। ਪੁਰਾਣੀ ਪੈਨਸ਼ਨ ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਆਮ ਘਰਾਂ 'ਚ ਉੱਠੇ ਸੀ, ਅੱਜ ਵੱਡੀਆਂ ਵੱਡੀਆਂ ਉਹਨਾਂ ਨੇ ਕੋਠੀਆਂ ਪਾ ਲਈਆਂ, ਮਹਿੰਗੀਆਂ ਕਾਰਾਂ ਹੋ ਗਈਆਂ ਤੇ ਮੁਲਾਜ਼ਮ ਜਿਹੜਾ ਏ ਉਹ ਮਿੱਟੀ ਨੂੰ ਥੋੜਾ ਲੱਗਾ ਨਾ ਉਹਨੂੰ ਪੁਰਾਣੀ ਬਹਾਲ ਨਸੀਬ ਸੀ ਕੱਚੇ ਨਾ ਕੋਈ ਪੰਜਾਬ 'ਚ ਕੱਚਾ ਕੰਮ ਆ ਪੱਕਾ ਕੀਤਾ ਇਹਨਾਂ ਨੇ। ਫਿਰ ਕਹਿੰਦੇ ਸੀ ਨਾਲ ਦੇ ਨਾਲ ਨਾ ਉਹ ਹਲੇ ਵੀ ਜਿਹੜਾ 13%
ਨੋਟੀਫਿਕੇਸ਼ਨ ਕਰਤਾ ਕਿ ਜਿਹੜੇ ਇਹ 2004 ਤੋਂ ਬਾਅਦ ਦੇ ਭਰਤੀ ਨੇ, ਉਹਨਾਂ ਮੁਲਾਜ਼ਮਾਂ ਉੱਪਰ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਊ। ਪਰ ਅੱਜ ਦੇਖੋ 3 ਸਾਲ ਕਰੀਬ, ਲਗਭਗ 2.5 ਪੌਣੇ 3 ਸਾਲ ਹੋ ਗਏ, ਉਸ ਨੋਟੀਫਿਕੇਸ਼ਨ ਨੂੰ ਪੰਜਾਬ ਸਰਕਾਰ ਲਾਗੂ ਨਹੀਂ ਕਰ ਰਹੀ। ਇੱਕ ਗੱਲ ਮੈਂ ਹੁਣੇ ਉਹਨਾਂ ਦੀ ਗੱਲ 'ਚ ਪ੍ਰਧਾਨ ਜੀ ਦੀ, ਚੀਮਾ ਸਾਹਿਬ ਦੀ ਵਾਧਾ ਕਰਨਾ ਚਾਹੂੰਗਾ ਕਿ ਮਤ ਕੋਈ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਮੈਂ ਗੱਲ ਦੱਸਣਾ ਚਾਹੂੰਗਾ ਕਿ ਮਤ ਕੋਈ ਇਹ ਪਾਰਟੀ ਇਹ ਸਮਝੇ ਕਿ ਸ਼ਾਇਦ ਅੱਜ ਆਮ ਆਦਮੀ ਪਾਰਟੀ ਦੇ ਖਿਲਾਫ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਤੇ CPF ਕਰਮਚਾਰੀ ਯੂਨੀਅਨ ਪੰਜਾਬ ਪੁਰਾਣੀ ਪੈਨਸ਼ਨ ਇਹਦੇ ਵਾਸਤੇ ਲਾਗੂ ਕਰਾਉਣ ਵਾਸਤੇ ਕਿਤੇ ਆਮ ਆਦਮੀ ਪਾਰਟੀ ਦੇ ਖਿਲਾਫ ਖੜੇ ਨੇ। ਮੈਂ ਇੱਥੇ ਗੱਲ 'ਚ ਵੱਡੀ ਕਰਨਾ ਚਾਹੂੰਗਾ ਕਿ ਚਾਹੇ ਅਕਾਲੀ ਦਲ ਹੋਵੇ, ਅਸੀਂ ਹਮੇਸ਼ਾ ਚਿਹਰਿਆਂ ਦੀ ਲੜਾਈ ਨਹੀਂ ਲੜੀ, ਅਸੀਂ ਪੱਗਾਂ ਨਾਲ ਨਹੀਂ ਲੜਾਈ ਲੜੀ। ਪੱਗਾਂ ਚਾਹੇ ਪੀਲੀਆਂ ਹੋਣ, ਪੱਗਾਂ ਚਾਹੇ ਚਿੱਟੀਆਂ ਹੋਣ, ਪੱਗਾਂ ਚਾਹੇ ਨੀਲੀਆਂ ਹੋਣ, ਸਾਨੂੰ ਇਹਦੇ ਨਾਲ ਮਤਲਬ ਨਹੀਂ। ਸਾਡੀ ਲੜਾਈ ਆ ਨੀਤੀਆਂ ਦੀ, ਸਾਡੀ ਲੜਾਈ ਆ ਜੇ ਉਹਨਾਂ ਨੇ ਲੜਨੀ ਪਈ ਲੜਨੀ ਦੀ ਲੜਾਈ। ਕਿ ਜਿਹੜਾ 18 ਨਵੰਬਰ 2022 ਨੂੰ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਸਤੇ ਨੋਟੀਫਿਕੇਸ਼ਨ ਕੀਤਾ ਗਿਆ, ਉਹ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ। ਅੱਜ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਕਿ ਉਸ ਨੋਟੀਫਿਕੇਸ਼ਨ ਨੂੰ ਲਾਗੂ ਕਰੋ ਤੇ ਜਿੰਨੀ ਵੀ ਮੁਲਾਜ਼ਮਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਹੱਲ ਕਰੋ।
ਤੇ ਆਪਾਂ ਇਹ ਲੁਧਿਆਣਾ ਚੋਣ ਦਾ ਅਖਾੜਾ ਹੀ ਕਿਉਂ ਚੁਣਿਆ ਕਿ ਇੱਥੇ ਆ ਕੇ ਕਲੈਰਿਟੀ?
ਲੁਧਿਆਣਾ ਜਿਮਨੀ ਚੋਣ ਇਸ ਕਰਕੇ ਮੱਲਿਆ ਵੀ ਇਹ ਸਰਕਾਰ ਨੇ, ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ, ਇਹ ਝੂਠੇ ਲਾਰਿਆਂ ਤੇ ਵਾਅਦਿਆਂ ਵਾਲੀ ਸਰਕਾਰ ਹੈ, ਜਿਹਨੇ ਚੋਣਾਂ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਸਾਡੇ ਸੱਤਾ ਚ ਆਉਂਦਿਆਂ ਹੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। 3.5 ਸਾਲ ਹੋ ਗਏ, ਇਹਦਾ ਵਾਅਦਾ ਜਿਹੜਾ ਉਹ ਅਜੇ ਤੱਕ ਵਫਾ ਨਹੀਂ ਹੋਇਆ। ਸੋ ਲੁਧਿਆਣੇ ਦੇ ਵਾਸੀਓ, ਇਸ ਪਾਰਟੀ ਤੋਂ ਸੁਚੇਤ ਰਹੋ, ਇਹ ਝੂਠੇ ਲਾਰਿਆਂ ਦੀ ਪਾਰਟੀ ਹੈ। ਇਹ ਆਮ ਆਦਮੀ ਪਾਰਟੀ ਨੂੰ ਹਰਾਓ ਤੇ ਸਬਕ ਸਿਖਾਓ ਤਾਂ ਕਿ ਜਿਹੜੀਆਂ ਮੰਗਾਂ ਪੈਂਡਿੰਗ ਨੇ ਮੁਲਾਜ਼ਮਾਂ ਦੀਆਂ ਔਰ ਖਾਸ ਕਰਕੇ ਪੁਰਾਣੀ ਪੈਨਸ਼ਨ ਬਹਾਲੀ ਦੀ, ਉਹ ਫਟਾਫਟ ਸਰਕਾਰ ਨੂੰ ਥੋੜਾ ਝਟਕਾ ਲੱਗੇ ਤੇ ਉਹਨੂੰ ਸਮਝ ਆਵੇ, ਜਿਹੜੀ ਇਸ ਵੇਲੇ ਸੱਤਾ ਦੇ ਨਸ਼ੇ 'ਚ ਚੂਰ ਹੈ, ਬਈ ਆਮ ਲੋਕਾਂ ਤੋਂ ਬਗੈਰ ਸਾਡਾ ਸਿੰਘਾਸਣ ਨਹੀਂ ਰਹਿਣਾ। ਔਰ 2027 ਇਹ ਜਿਹੜਾ ਇਲੈਕਸ਼ਨ ਹੈ, ਇਹ 2000 ਇਹਦਾ ਜਿਹੜਾ ਝਟਕਾ 2027 ਚ ਵੀ ਤਿੱਖਾ ਹੀ ਜਾਏਗਾ। ਸੋ ਇਸ ਕਰਕੇ ਸਾਡੀ ਕੋਸ਼ਿਸ਼ ਹੈ ਬਈ ਵੱਧ ਤੋਂ ਵੱਧ ਸਾਥੀ ਤੁਸੀਂ ਦੇਖ ਰਹੇ ਆ ਸਾਰੇ ਇਹ NPS under ਹੈ, ਜਿਨ੍ਹਾਂ ਨੂੰ ਨਹੀਂ ਪੈਨਸ਼ਨ ਮਿਲਦੀ। ਔਰ ਇੱਕ MLA ਆਪ ਬਣ ਕੇ ਆਮ ਘਰਾਂ ਦੇ ਕਹਿੰਦੇ ਸੀ, ਔਰ ਅੱਜ ਇਹ 80-80 ਹਜ਼ਾਰ ਪੈਨਸ਼ਨਾਂ ਲੈ ਰਹੇ ਆ। ਸਭ ਤੋਂ ਵੱਡੀ ਹੈਰਾਨੀ ਦੀ ਗੱਲ ਦੱਸਦਾ ਤੁਹਾਨੂੰ, ਆਹ ਦੇਖ ਰਹੇ ਹੋਣੇ ਤੁਸੀਂ ਜਿੰਨੇ ਵੀ ਇਸ਼ਤਿਹਾਰ ਲੱਗੇ ਆ, 341 ਕਰੋੜ ਰੁਪਈਆ ਆਮ ਆਦਮੀ ਪਾਰਟੀ ਨੇ ਇਸ਼ਤਿਹਾਰਾਂ ਤੇ ਖਰਚ ਕਰ ਦਿੱਤਾ। ਜਦੋਂ ਸਾਡੀ ਪੁਰਾਣੀ ਪੈਨਸ਼ਨ ਬਹਾਲੀ ਦੀ ਗੱਲ ਆਉਂਦੀ ਹੈ ਤਾਂ ਸਾਨੂੰ ਕਹਿੰਦੇ ਸਾਨੂੰ ਕੇਂਦਰ ਫੰਡ ਨਹੀਂ ਦੇ ਰਿਹਾ। ਸੋ ਫੰਡ ਕਿਤੇ ਡਿੱਕਾ ਨਹੀਂ, ਪਰ ਸਰਕਾਰ ਦੀ ਨੀਤ ਨਹੀਂ ਆਮ ਲੋਕਾਂ ਨੂੰ ਉਹ ਰਾਹਤ ਦੇਣ ਦੀ ਹੈ। ਇਸ ਕਰਕੇ ਅਸੀਂ ਇਹ ਅੱਜ ਦਾ ਜਿਹੜਾ ਝੰਡਾ ਮਾਰਚ ਕਰ ਰਹੇ ਹਾਂ।
ਬਾਈ ਜੀ, ਜਦੋਂ ਸਰਕਾਰ ਆਮ ਆਦਮੀ ਪਾਰਟੀ ਆਈ, ਉਹਦੇ ਵਿੱਚ ਸਭ ਤੋਂ ਵੱਡਾ
ਕਿਉਂਕਿ ਜਿਹੜੀਆਂ ਇਹ ਕੋਈ ਵੀ ਪਾਰਟੀ ਤੋਂ ਸੱਤਾ ਤੋਂ ਬਾਹਰ ਹੁੰਦੀ ਆ ਤਾਂ ਲੋਕਾਂ ਨੂੰ ਬੜੇ ਵੱਡੇ ਵੱਡੇ ਸਵਾਲ ਜਵਾਬ ਦਿਖਾਉਂਦੀ ਆ, ਪਰ ਜਦੋਂ ਸੱਤਾ ਤੇ ਬੈਠ ਜਾਂਦੇ ਆ ਤਾਂ ਉਹਨਾਂ ਦੇ ਚਿਹਰੇ ਪਹਿਲਾਂ ਵਰਗਿਆਂ ਵਰਗੇ ਹੀ ਹੋ ਜਾਂਦੇ ਹਨ। ਸੋ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਜਿਹੜੀ ਬੜੇ ਤਕਰੀਬਨ 2012-13 ਤੋਂ ਪੈਨਸ਼ਨ ਬਹਾਲੀ ਦੇ ਲਈ ਆਪਣਾ ਮੂਵਮੈਂਟ ਚਲਾ ਰਹੀ ਹੈ, ਸੰਘਰਸ਼ ਚਲਾ ਰਹੀ ਆ, ਤੇ ਸਾਡੇ ਨਾਲ ਇਸ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲੀ ਦੀ ਜਿਹੜਾ ਨੋਟੀਫਿਕੇਸ਼ਨ ਲੈ ਕੇ ਆਵਾਂਗੇ ਤੇ ਲਾਗੂ ਕਰਾਂਗੇ, ਪਰ ਨਵੰਬਰ 2022 ਤੋਂ ਬਾਅਦ 3.5 ਸਾਲ ਦਾ ਸਮਾਂ ਹੋ ਚੁੱਕਿਆ ਵਾ, ਸਰਕਾਰ ਉਸ ਦੇ ਉੱਤੇ ਹਰਾ ਪੈਨ ਨਹੀਂ ਚਲਾ ਸਕੀ ਅੱਗੇ, ਜੋ ਕਿ ਚਲਾਉਣਾ ਬਣਦਾ। ਅੱਜ ਅਸੀਂ ਇਸ ਲੁਧਿਆਣੇ ਦੀ ਜਿਮਨੀ ਚੋਣ ਦੇ